ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੋਕਾਂ ਦੀ ਟੈਸਟੀਮੋਨੀਅਲ ਲੈ ਕੇ ਆਏ ਹਾਂ ਜਿਨ੍ਹਾਂ ਨੂੰ ਦੱਸਿਆ ਗਿਆ ਹੈ ਕਿ ਆਪਰੇਸ਼ਨ ਕਰਾ ਲਓ। ਕਿਹਦੇ ਕਰਕੇ, ਤੁਸੀਂ ਆਪ ਸੁਣ ਲਓ। ਭਾਜੀ, ਤੁਹਾਨੂੰ ਕੀ ਕੀ ਦਰਦ ਹੋ ਰਹੀ ਹੈ, ਕੀ ਹੋ ਰਿਹਾ ਸੀ, ਦੱਸਿਓ ਮੈਨੂੰ ਜਰਾ।
ਮੇਰੇ ਇੱਕ ਲੱਤਾਂ 'ਚ ਪੇਨ ਹੋ ਰਹੀ ਹੈ ਜੀ, ਇੱਕ ਡਿਸਕ 'ਚ ਹੋ ਰਹੀ ਆ। ਮੈਨੂੰ ਉਹਨਾਂ ਨੇ ਕਿਹਾ ਸੀ, ਡਾਕਟਰ ਨੇ, ਮੈਂ 4-5 ਹਫ਼ਤਾ ਲਗਾਇਆ, ਉਹ ਕਹਿੰਦੇ ਵੀ ਆਪਰੇਸ਼ਨ ਹੋਊਗਾ, ਇਸ ਤੋਂ ਬਿਨਾਂ ਕੋਈ ਹੱਲ ਨਹੀਂ ਹੈ ਜੀ। ਉਹ ਕਹਿੰਦੇ ਜਿੱਥੇ ਤੁਸੀਂ ਮਰਜ਼ੀ ਭੱਜ ਲਓ, ਭਲਾ ਬਾਹਰ ਜਾਓ, ਆਪਰੇਸ਼ਨ ਹੀ ਹੋਣਾ, ਇਸ ਤੋਂ ਬਿਨਾਂ ਕੋਈ ਹੱਲ ਹੋਣਾ ਹੀ ਨਹੀਂ ਹੈ ਜੀ।
ਹੋਣਾ ਹੀ ਨਹੀਂ।
ਹੋਣਾ ਹੀ ਨਹੀਂ ਹੈ। ਹੁਣ ਮੈਂ ਵੀਡੀਓ ਦੇਖੀ, ਇਸ ਵੀਰ ਜੀ ਕੋਲ ਆਇਆ, ਦੂਸਰੀ ਵਾਰੀ ਆ ਚੁੱਕੇ ਹਾਂ ਵੀ ਤਾਂ ਸਾਨੂੰ 40% ਫਰਕ ਹੈਗਾ।
ਕਿੱਥੋਂ ਆਏ, ਇਹ ਵੀ ਦੱਸੋ।
ਤਲਵੰਡੀ ਭਾਈ ਜੀ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ ਤੋਂ ਆਏ ਹੋ। ਕਿੰਨੇ ਘੰਟੇ ਦਾ ਰਸਤਾ ਹੈ, ਇਹ ਵੀ ਦੱਸ ਦਿਓ।
4 ਘੰਟੇ ਰਸਤਾ ਜੀ।
ਤੇ 4 ਘੰਟੇ ਆ ਕੇ ਫਲ ਮਿਲਦਾ ਵੀ ਹੈ?
ਨਹੀਂ ਮਿਲਦਾ ਜੀ, ਮਿਲਦਾ, ਕੋਈ ਸ਼ੱਕ ਨਹੀਂ ਹੈਗਾ।
ਤੇ ਦੋ ਹੀ ਸਿਟਿੰਗ ਤੇ 40%। ਅੱਜ ਦੂਜੀ ਸਿਟਿੰਗ ਹੈ?
ਹੈਗਾ, ਦੂਜੀ।
ਤੇ ਇਹਨਾਂ ਦੇ ਦੋਸਤ ਵੀ ਨਾਲ ਆਏ ਨੇ। ਬਿੱਟੂ ਭਾਜੀ, ਤੁਹਾਨੂੰ ਕੀ ਤਕਲੀਫ ਸੀ, ਇਹ ਵੀ ਦੱਸੋ।
ਹਾਂਜੀ। ਮੈਨੂੰ ਜੀ ਗੋਡਿਆਂ ਦੀ ਪ੍ਰੋਬਲਮ ਸੀ ਤੇ ਮੈਂ ਦੋ ਤਿੰਨ ਡਾਕਟਰਾਂ ਨੂੰ ਦਿਖਾਇਆ। ਉਹ ਕਹਿੰਦੇ ਤੁਹਾਡੇ ਗੋਡੇ ਬਦਲਣੇ ਪੈਣੇ, ਜਿੱਥੇ ਮਰਜ਼ੀ ਇਲਾਜ ਕਰਾ ਲਓ, ਜਿੰਨੀ ਮਰਜ਼ੀ ਦਵਾਈ ਖਾਓ, ਗੋਡੇ ਬਦਲਣੇ ਹੀ ਪੈਣਗੇ। ਫਿਰ ਮੈਂ ਤੁਹਾਡੀ ਐਡ ਵੇਖ ਕੇ ਤੁਹਾਡੇ ਕੋਲ ਆਇਆ ਤੇ ਮੈਨੂੰ ਦੂਜੀ ਸੈਟਿੰਗ ਅੱਜ, ਪਹਿਲੀ ਸੈਟਿੰਗ ਦੇ ਵਿੱਚ ਮੈਨੂੰ ਬਹੁਤ ਫਰਕ ਪਿਆ।
ਹੁਣ ਚੱਲਿਆ ਫਿਰਿਆ ਜਾ ਰਿਹਾ? ਜਿਹੜੇ ਗੋਡੇ ਲੋਕ ਹੋ ਰਹੇ ਸੀ, ਉਹ ਠੀਕ ਹੈ?
ਬਹੁਤ ਵਧੀਆ ਜੀ। ਹਾਂਜੀ, ਠੀਕ ਹੈ। ਪਹਿਲਾਂ ਪੌੜੀ ਨਹੀਂ ਸੀ ਚੜ੍ਹਿਆ ਜਾਂਦਾ, ਹੁਣ ਕੱਲ੍ਹ ਦਾ ਜਦੋਂ ਮੈਂ ਕਰਾ ਕੇ ਗਿਆ, ਮੈਂ ਪੌੜੀ ਵੀ ਚੜ੍ਹਦਾ।
ਪੌੜੀ ਵੀ ਚੜਨ ਲੱਗ ਗਏ ਹੋ ਇੱਕੋ ਸਿਟਿੰਗ 'ਚ?
ਹਾਂਜੀ, ਇੱਕੋ ਸਿਟਿੰਗ।
ਇਹ ਤਾਂ ਝੂਠ ਬੋਲ ਰਹੇ ਹੋ ਤੁਸੀਂ।
ਨਹੀਂ ਨਹੀਂ, ਜਦੋਂ ਪਹਿਲੀ ਵਾਰੀ ਬੱਸ ਨਹੀਂ ਉਤਰਿਆ ਗਿਆ ਜੀ, ਫੜ ਕੇ ਉਤਾਰਿਆ।
ਨਾ ਜੀ ਨਾ, ਉਹ ਬੱਸ ਨਹੀਂ ਉਤਰੇਗਾ ਜੋ ਪਹਿਲੀ ਵਾਰ ਇਹਨੇ ਫੜ ਕੇ ਉਤਾਰਿਆ, ਅੱਜ ਮੈਂ ਆਪ ਉਤਰ ਗਿਆ ਆਪ।
ਹਾਂ, ਅੱਜ ਆਪ ਬੱਸ ਉਤਰ ਗਿਆ ਹੈ।
ਹਾਂ, ਫਿਰ ਉਤਰ ਕੇ ਆਇਆ, ਆਪ ਉਤਰ ਕੇ ਆਏ।
ਤਾਂ ਦੋਸਤੋ, ਇਹ ਸੱਚਾਈ ਹੈ ਆਯੁਰਵੇਦ ਔਰ ਸਾਡਾ ਜਿਹੜਾ ਟ੍ਰੀਟਮੈਂਟ ਅਸੀਂ ਦੇ ਰਹੇ ਹਾਂ। ਮਗਰ ਤੁਹਾਨੂੰ ਹਜੇ ਵੀ ਜੇ ਲੱਗਦਾ ਤਾਂ ਗੋਡੇ ਆਪਰੇਸ਼ਨ ਕਰਾਉਣਾ ਹੈ ਤਾਂ ਕਰਾ ਲਓ, ਮਗਰ ਇਹਦਾ ਹੱਲ ਜਿਹੜਾ ਹੈ ਆਪਰੇਸ਼ਨ ਤੋਂ ਬਿਨਾਂ ਵੀ ਹੈ।
ਨਹੀਂ ਨਹੀਂ
ਬੜੇ ਲੋਕਾਂ ਨੂੰ ਨਾ ਸਹੀ ਗਾਈਡ ਨਹੀਂ ਕੀਤਾ ਜਾ ਰਿਹਾ। ਹੁਣ ਭਾਜੀ ਇੱਕ ਆਪਣੇ ਰਿਲੇਟਿਵ ਦੀ ਗੱਲ ਦੱਸ ਰਹੇ ਸੀ, ਦੱਸੋ ਪੂਰੀ ਭਾਜੀ।
ਨਹੀਂ ਕਰਨਾ। ਸਾਡੇ ਲੱਤਾਂ ਨਹੀਂ ਕਰਾਏ ਗਏ, 7 ਸਾਲ ਮੰਜੇ ਤੇ ਪਏ ਰਹੇ, ਐਂ ਬਾਅਦ ਡੈਥ ਹੋ ਗਈ ਉਹਨਾਂ ਦੀ।
ਹੂੰ
ਉਹਨਾਂ ਗੋਡੇ ਤੇ ਲਾਏ ਸੀਗੇ, ਗਾਂ ਦੇ ਗਾਂ ਰੇਸ਼ਾ ਹੀ ਪਈ ਗਿਆ ਜੀ, ਵਧੀ ਗਿਆ ਕੰਮ।
ਹਾਂ,
ਬਠਿੰਡੇ ਦਾਖਲ ਰਹੇ 2 ਸਾਲ, ਫਿਰ ਤੇ ਚੰਡੀਗੜ੍ਹ ਪੀਜੀਆਈ ਦਾਖਲ ਰਹੇ, ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ ਸੀਗੀ ਜੀ। ਅਸੀਂ ਤਾਂ
ਹਰ ਚੀਜ਼ ਦਾ ਹੱਲ ਆਪਰੇਸ਼ਨ ਨਹੀਂ ਹੈਗਾ। ਛੋਟੀ ਮੋਟੀ ਗੱਲਾਂ ਵਿੱਚ ਇਹਨਾਂ ਨੂੰ ਹੁਣ ਸਿਰਫ ਪਿੰਡਲੀਆਂ 'ਚ ਦਰਦ ਸੀਗਾ ਤੇ disc pain. Pain is not indicative factor ਕਿ ਆਪਾਂ ਉਹਦੇ ਵਾਸਤੇ ਜਾ ਕੇ ਆਪਰੇਸ਼ਨ ਕਰਾ ਦਈਏ। ਇਹ ਯਾਦ ਰੱਖਿਓ ਮੇਰੀ ਗੱਲ ਦਾ, ਜਦ ਤੱਕ ਆਪਾਂ ਨਹੀਂ ਸਮਝਾਂਗੇ ਤਦ ਤੱਕ ਆਪਰੇਸ਼ਨ ਹੋਈ ਜਾਣਾ ਹੈ ਤੇ ਤੁਸੀਂ ਖਰਾਬ ਹੋਈ ਜਾਣਾ। ਆਪਰੇਸ਼ਨ ਨਾ ਕਰਾਓ। ਸਪਾਈਨ ਦਾ ਆਪਰੇਸ਼ਨ ਅਸੀਂ ਹਮੇਸ਼ਾ ਮਨਾ ਕਰੀਦਾ ਹੈ, ਬਹੁਤ ਰਿਸਕੀ ਹੁੰਦਾ ਹੈ। ਉਹਦੇ ਵਿੱਚ ਤੁਹਾਡੀ ਸਾਰੀ ਉਮਰ ਦੀ ਜਾਨ ਦਾ ਪਲੱਸ ਜਿਹੜੇ ਪੈਰ ਖੜ ਜਾਣ ਦਾ ਦਿੱਕਤ ਆ ਸਕਦੀ ਹੈ।
ਰਿਸਕ ਹੁੰਦਾ ਜੀ। ਆ ਸਕਦੀ ਹੈ ਜੀ।
ਠੀਕ ਹੈ ਦੋਸਤੋ, ਫਿਰ ਮਿਲਾਂਗੇ ਨੈਕਸਟ ਵੀਡੀਓ 'ਚ।